ਆਇਆ ਨਿੱਕਾ ਬਰਾੜ ਤੇ ਖੁਸ਼ੇ ਬਰਾੜ ਦਾ। ਉਹ ਕਹਿੰਦਾ ਵੀ ਮੈਂ ਤੁਹਾਨੂੰ ਦੋ ਲੱਖ ਰੁਪਇਆ ਭੇਜ ਦਿੰਦਾ ਵੀ ਰੇਡਰਾਂ ਤੇ ਜੱਫਿਆਂ ਤੇ ਤੁਸੀਂ ਲਾ ਦਿਓ। ਪਰ ਸਰਨਾ ਕਹਿੰਦਾ ਯਾਰ ਵੀ ਬਾਈ ਠੀਕ ਹੈ, ਅਸੀਂ ਹਰ ਰੋਜ਼ ਪੈਸਾ ਕਮਾਉਂਦੇ ਆ, ਤੁਹਾਡਾ ਵੀ ਫਰਜ਼ ਬਣਦਾ, ਅਸੀਂ ਤੁਹਾਡੇ ਪਿੰਡ ਦੇ ਵਿੱਚ ਆਏ ਆ ਵੀ ਤੁਹਾਡਾ ਤੁਸੀਂ ਸਾਡਾ ਸਾਰਿਆਂ ਦਾ ਮਾਣ ਕਰੋ। ਕਹਿੰਦਾ ਮੈਂ ਤੁਹਾਨੂੰ ਇੱਕ ਰਾਏ ਦੇਣੀ ਚਾਹੁੰਦਾ ਵੀ ਆਪਾਂ ਇਸ ਇਲਾਕੇ ਦੇ ਵਿੱਚੋਂ ਪੂਰੀ ਕਬੱਡੀ ਦੇ ਵਿੱਚੋਂ ਜਿਹੜੇ ਦਸ ਪਲੇਅਰ ਉਹ ਆਏ ਨੇ ਜਿਹੜੇ ਲੋੜਵੰਦ ਨੇ, ਜਿਨ੍ਹਾਂ ਨੂੰ ਅੱਜ ਲੋੜ ਹੈ, ਉਹਨਾਂ ਦਸਾਂ ਪਲੇਅਰਾਂ ਨੂੰ ਦਸ ਦਸ ਹਜ਼ਾਰ ਰੁਪਏ ਦੇ ਨਾਲ ਖੁਸ਼ਾ ਬਰਾੜ ਤੇ ਨਿੱਕੇ ਬਰਾੜ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਊਗਾ। ਆਹ ਸੋਚ ਦੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਖੁਸ਼ੇ ਹੋਣੀ ਕਹਿੰਦੇ ਮੇਰੇ ਵੀਰੋ ਨਿੱਕੇ ਹੋਣੀ ਲਾਡੀ ਦੇ ਯਾਰ ਨੇ ਪੱਕੇ, ਔਰ ਉਹਨਾਂ ਨੇ ਸੋਚ ਸੋਚੀ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਲੈ ਵੀ ਸ਼ਰਨਿਆ ਜਿਉਂਦਾ ਰਹਿ ਤੂੰ ਵੀ ਇਹ ਸੋਚ ਸੋਚੀ ਹੈ, ਨਹੀਂ ਤੇ ਅੱਜ ਕੱਲ ਅਗਲਾ ਕਹਿੰਦਾ ਵੀ ਮਾਇਆ ਆਉਂਦੀ ਆ ਆਉਣ ਦਿਓ।
ਆਹ ਨਾਮ ਹੈ ਪੰਜ ਨਾਮ ਬੋਲਣ ਜਾ ਰਿਹਾ ਜਿਨ੍ਹਾਂ ਦੇ ਵਿੱਚ ਜੀਵਨ ਸ਼ੇਰ ਸਿੰਘ ਵਾਲਾ, ਮੋਟਾ ਉੱਗੋਕੇ, ਦੀਪਾ ਉੱਗੋਕੇ, ਗੋਲਡੀ ਜੋਗੇ ਵਾਲਾ, ਲੰਗੂਰੀ ਡੱਗੋ ਰਮਾਣਾ ਤੇ ਲੱਖਾ ਮਾੜੀ ਵਾਲਾ।
ਭਾਵੇਂ ਢੇਰ ਲੱਗੇ ਪਏ ਹੋਣ।
ਇਹ ਪੰਜ ਪਲੇਅਰਾਂ ਨੂੰ ਤੇ ਫਰਿਆਦ ਮਈਆਂ ਵਾਲੇ ਦਾ ਤੇ ਨਾਲ ਸੀਪਾ ਡੱਗੋ ਰਮਾਣੇ ਦਾ। ਸੱਤ ਬੰਦੇ ਹੋ ਗਏ, ਤਿੰਨ ਬੰਦੇ ਆਪਾਂ ਹੋਰ।